ਕੋਈ ਗੱਲ ਨਹੀਂ। ਆਪਣੇ ਸੋਸ਼ਲ ਮੀਡੀਆ ਟੀਮ ਤੋਂ ਦੇ ਦੋ। ਹਾਂਜੀ, ਗੁਰਦੀਪ ਨਾਰੂ ਦੇ ਦਿਓ। ਮਾਨਯੋਗ ਸੀਐਮ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ, ਜਿਵੇਂ ਤੁਸੀਂ ਜਾਣਦੇ ਹੋ ਕਿ ਅ, ਯੁੱਧ ਨਸ਼ਿਆਂ ਵਿਰੁੱਧ ਅਤੇ ਆਪਰੇਸ਼ਨ ਪ੍ਰਹਾਰ, ਅ, ਗੈਂਗਸਟਰਾਂ ਦੇ ਖਿਲਾਫ ਵਾਰ ਚਾਲੂ ਹੈ। ਇਸੀ ਦੀ ਲੜੀ ਵਿੱਚ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਅ, ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਹਦੇ ਜਿਹੜੇ ਬੈਕਵਰਡ ਫਾਰਵਰਡ ਲਿੰਕੇਜਸ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਨਹੀਂ ਜਾਂਦਾ, ਕਿਉਂਕਿ ਇਹ ਸਿਰਫ ਨਸ਼ਾ ਹੀ ਨਹੀਂ ਬਲਕਿ ਇਹਦੀ ਇੱਕ ਲੌਜਿਸਟਿਕਸ ਤੇ ਜਿਹੜੀ ਫਾਈਨੈਂਸ਼ੀਅਲ ਬੈਕਬੋਨ ਹੈ, ਉਹਨੂੰ ਵੀ ਅਨਅਰਥ ਕਰਨਾ ਉਨਾ ਹੀ ਜ਼ਰੂਰੀ ਹੈ। ਇਸੀ ਦੀ ਲੜੀ ਵਿੱਚ ਇਹ ਟੋਟਲ ਬਰਾਮਦਗੀ ਜਿਹੜੀ ਖੰਨਾ ਪੁਲਿਸ ਨੇ ਕੀਤੀ ਹੈ, ਇਹ ਹੈ ਛੇ ਕਿਲੋ ਇੱਕ ਸੌ ਪੰਦਰਾਂ ਗ੍ਰਾਮ, ਨਾਲ ਹੀ ਦੋ ਲੱਖ ਦੀ ਡਰੱਗ ਮਨੀ ਤੇ ਦੋ ਪਿਸਤੌਲ ਤੀਹ ਬੋਰ ਦੇ ਅਤੇ ਦੋ ਚਾਰ ਵੀਲਰ ਰਿਕਵਰ ਕੀਤੇ ਗਏ ਨੇ। ਇਹਦੇ ਵਿੱਚ ਜਿੰਨੇ ਨਾਮਜ਼ਦ ਦੋਸ਼ੀ ਹਨ, ਸਾਡੇ ਉੱਨੀ ਨਾਮਜ਼ਦ ਦੋਸ਼ੀ ਹਨ ਅਤੇ ਇਹਨਾਂ ਵਿੱਚੋਂ ਤਕਰੀਬਨ ਦਸ ਅਰੈਸਟ ਹੁਣ ਤੱਕ ਹੋ ਚੁੱਕੇ ਹਨ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਜਦ ਇੱਕ ਨਾਕੇ ਨਾਕਾਬੰਦੀ ਦੇ ਦੌਰਾਨ ਚਾਰ ਕਿਲੋ ਦੀ ਰਿਕਵਰੀ ਹੁੰਦੀ ਹੈ ਦੋ ਨੌਜਵਾਨਾਂ ਤੋਂ, ਪੱਚੀ ਸਾਲਾਂ ਦੇ ਤਕਰੀਬਨ, ਜਸ਼ਨ ਅਤੇ ਅੰਗਰੇਜ਼। ਜਸ਼ਨ ਫੂਲ ਥਾਣੇ ਦਾ ਰਹਿਣ ਵਾਲਾ ਹੈ ਬਠਿੰਡਾ ਅਤੇ ਜਿਹੜਾ ਅੰਗਰੇਜ਼ ਹੈ, ਇਹ ਵੇਰੋਵਾਲ ਥਾਣਾ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹ ਦੋਨਾਂ ਨੂੰ ਪਹਿਲਾਂ ਅਰੈਸਟ ਕੀਤਾ ਗਿਆ ਚਾਰ ਕਰੋੜ ਚਾਰ ਕਿਲੋ ਦੀ ਰਿਕਵਰੀ ਦੇ ਨਾਲ। ਇਹਨਾਂ ਦੀ ਸਸਟੇਨਡ ਪੁੱਛਗਿੱਛ, ਟੈਕਨੀਕਲ ਐਨਾਲਿਸਿਸ ਅਤੇ ਬਾਕੀ ਸਾਰੀ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਆਪਣਾ ਜਿਹੜਾ ਇਹਨਾਂ ਦਾ ਹੈਂਡਲਰ ਹੈ, ਉਹਦਾ ਇਹ ਪਹਿਲਾਂ ਵੀ ਸੱਤ ਗੇੜੇ ਲਾ ਚੁੱਕੇ ਸਨ। ਇਹ ਤਿੰਨ ਗੇੜੇ ਇਹਨਾਂ ਨੇ ਤਰਨਤਾਰਨ ਤੋਂ ਲਾਏ ਅ, ਲਾਏ ਸੀ ਅਤੇ ਚਾਰ ਗੇੜੇ ਇਹਨਾਂ ਨੇ ਜਲਾਲਾਬਾਦ ਤੋਂ ਲਗਾਏ ਸੀ। ਇਸ ਵਾਰ ਵੀ ਇਹ ਆਪਣਾ ਫਿਰੋਜ਼ਪੁਰ ਤੋਂ ਸਮਾਨ ਚੱਕ ਕੇ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ ਤੇ ਵਾਇਆ ਲੁਧਿਆਣਾ, ਤੇ ਇਹਨਾਂ ਨੂੰ ਖੰਨਾ ਵਿਖੇ ਕਾਬੂ ਕੀਤਾ ਗਿਆ। ਇਹ ਜਿਹੜਾ ਅੰਗਰੇਜ਼ ਤੇ ਜਸ਼ਨ ਹੈ, ਇਹਨਾਂ ਦੀ ਮੁਲਾਕਾਤ ਤਦ ਹੁੰਦੀ ਹੈ ਜਦ ਜਸ਼ਨ ਦੀ ਗਰਲਫ੍ਰੈਂਡ ਦੀ ਸਹੇਲੀ ਦਾ ਦੋਸਤ ਇਨ ਟੱਚ ਆਂਦਾ ਹੈ ਅੰਗਰੇਜ਼ ਦੇ ਨਾਲ, ਤੇ ਅੰਗਰੇਜ਼ ਦੇ ਕਹਿਣ ਮੁਤਾਬਕ ਇਹਦਾ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ ਕਿ ਫਰੀਦਕੋਟ ਜੇਲ੍ਹ ਵਿੱਚ ਇੱਕ ਕੈਦੀ ਸੀ।
ਇਹ ਫਰੀਦਕੋਟ ਜੇਲ੍ਹ ਦਾ ਇੱਕ ਹੋਰ ਕੈਦੀ, ਜਿਹੜਾ ਇਹਦੇ ਪਿੰਡ ਵਾਸੀ ਦਾ ਦੋਸਤ ਸੀ, ਇਹਨੇ ਇਹਦੀ ਮੁਲਾਕਾਤ ਉਹਦੇ ਨਾਲ ਕਰਾਈ। ਯਾਨੀ ਕਿ ਜਿਹੜਾ ਅੰਗਰੇਜ਼ ਦਾ ਹੈਂਡਲਰ ਹੈ, ਜਿਹੜਾ ਕਿ ਇਹਨਾਂ ਤੋਂ ਕਨਸਾਈਨਮੈਂਟ ਚੁਕਾ ਕੇ ਸੋਰਸ ਟੂ ਡੈਸਟੀਨੇਸ਼ਨ ਰੱਖਦਾ ਹੈ, ਇਹ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਬੰਦ ਸੀ ਅਤੇ ਹੁਣ ਇਹਦੇ ਕਹਿਣ ਦੇ ਮੁਤਾਬਕ ਇਹ ਪੁਰਤਗਾਲ ਵਿਖੇ ਹੈ। ਯਾਨੀ ਕਿ ਇਹ ਦੋਨਾਂ ਦਾ ਇੱਕ ਫੋਰਨ ਹੈਂਡਲਰ ਹੈ, ਜਿਹੜਾ ਕਿ ਇਹਨਾਂ ਦਾ ਇਹ ਅ, ਸ- ਅ, ਸੱਤਵਾਂ ਜਾਂ ਅੱਠਵਾਂ ਗੇੜਾ ਸੀ। ਇਹਨਾਂ ਨੂੰ ਕਮਿਸ਼ਨ ਦੇ ਤੌਰ ਤੇ ਹਰ ਕਿਲੋ ਹੈਰੋਇਨ ਦੇ ਬਦਲੇ ਤਕਰੀਬਨ ਵੀਹ ਹਜ਼ਾਰ ਮਿਲਦਾ ਸੀ, ਜਿਹੜਾ ਕਿ ਇਹ ਦੋਨੋਂ ਆਪਸ ਸ਼ੇਅਰ ਕਰਦੇ ਸਨ, ਕਿਉਂਕਿ ਜਿਹੜਾ ਇਹ ਅੰਗਰੇਜ਼ ਹੈ, ਇਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਸੀ, ਇਸ ਲਈ ਇਹ ਜਸ਼ਨ ਦੀ ਗੱਡੀ ਦਾ ਇਸਤੇਮਾਲ ਕਰਦਾ ਸੀ। ਇਸ ਲਈ ਪਹਿਲਾਂ ਇਹ ਰਿਕਵਰੀ ਸ਼ੁਰੂ ਹੁੰਦੀ ਹੈ ਇੱਕ ਗੱਡੀ ਅਤੇ ਚਾਰ ਕਿਲੋ ਹੈਰੋਇਨ ਤੋਂ। ਇਸੀ ਦੀ ਲੜੀ ਵਿੱਚ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਨੂੰ ਖੰਗਾਲਦੇ ਹੋਏ ਇਹਦੇ ਵਿੱਚ ਹੋਰ ਅਰੈਸਟਾਂ ਹੋਈਆਂ। ਬਾਕੀ ਦੇ ਅਕਿਊਜ਼ਡ ਦੇ ਨਾਂ ਹਨ, ਜਿਹੜੇ ਕਿ ਅਰੈਸਟ ਹੋ ਚੁੱਕੇ ਹਨ। ਅ, ਪ੍ਰਭਜੋਤ, ਜਿਹੜਾ ਕਿ ਕੂਮ ਕਲਾਂ ਦਾ ਰਹਿਣ ਵਾਲਾ ਹੈ, ਉੱਨੀ ਸਾਲ। ਗੁਰਤੇਜ, ਖਰੜ ਦਾ ਰਹਿਣ ਵਾਲਾ, ਜਿਹਤੇ ਪਹਿਲਾਂ ਵੀ ਦੋ ਪਰਚੇ ਦਰਜ ਹਨ ਆਰਮਜ਼ ਐਕਟ ਅਤੇ ਐਨਡੀਪੀਐਸ ਐਕਟ ਦੇ, ਇਹ ਅਠਾਈ ਸਾਲਾਂ ਦਾ ਹੈ। ਇਹ ਤੋਂ ਵੀ ਅ, ਚਿੱਟੇ ਦੀ ਰਿਕਵਰੀ ਹੋਈ ਹੈ। ਅ, ਕੁੰਵਰਵੀਰ, ਜਿਹੜਾ ਕਿ ਸਲੇਮ ਟਾਬਰੀ ਦਾ ਰਹਿਣ ਵਾਲਾ ਹੈ, ਇਹ ਤੇ ਵੀ ਤਕਰੀਬਨ ਦੋ ਤਿੰਨ ਪਰਚੇ ਹਨ ਮਾਡਲ ਟਾਊਨ ਡਿਵੀਜ਼ਨ ਨੰਬਰ ਪੰਜ ਥਾਣਾ ਸੀਪੀ ਲੁਧਿਆਣਾ ਦੇ। ਮਨਪ੍ਰੀਤ ਭੀਮਾ, ਜਿਹੜਾ ਕਿ ਦੁਰਾਹੇ ਥਾਣੇ ਦਾ ਰਹਿਣ ਵਾਲਾ ਹੈ, ਇਹ ਤੇ ਵੀ ਛੇ ਪਰਚੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਜਿਵੇਂ ਕਿ ਅੰਮ੍ਰਿਤਸਰ, ਖੰਨਾ, ਅ, ਮੋਹਾਲੀ, ਲੁਧਿਆਣਾ ਆਦਿ। ਅ, ਵਿੱਕੀ ਮਰਾਡੋ, ਜਿਸ ਤੇ ਤਕਰੀਬਨ ਛੱਬੀ ਪਰਚੇ ਦਰਜ ਹਨ, ਇਹ ਵੀ ਅ, ਪਟਿਆਲਾ, ਲੁਧਿਆਣਾ, ਮੋਹਾਲੀ, ਖੰਨਾ, ਚੰਡੀਗੜ੍ਹ ਅ, ਤੇ ਨਵਾਂ ਸ਼ਹਿਰ ਵਿਖੇ ਦਰਜ ਹਨ। ਇਹ Arms Act, attempt to murder, N D P S Act ਦੇ ਅਧੀਨ ਹਨ। ਹੁਣ ਆਂਦੀ ਹੈਗੀ ਆ ਅੱਗੇ, ਇਹਦੇ ਵਿੱਚ ਅਸੀਂ ਜਿਹੜੇ ਜੇਲ੍ਹ ਦੇ ਲਿੰਕੇਜਸ ਵੀ ਨੇ, ਉਹਨਾਂ ਨੂੰ ਵੀ ਸਕਸੈਸਫੁਲੀ ਬੇਨਕਾਬ ਕੀਤਾ ਹੈ। ਇੱਕ ਦੋਸ਼ੀ ਫੜਿਆ ਗਿਆ ਹੈ ਜਿਹਦਾ ਨਾਮ ਹੈ ਸੁਨੀਲ ਏਲੀਆਸ ਬੱਛੀ, ਜਿਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਏ। ਪੁੱਛਗਿੱਛ ਦੇ ਦੌਰਾਨ ਇਹਦੇ ਸਾਹਮਣੇ ਆਇਆ ਕਿ ਇਸ ਤੇ ਤਕਰੀਬਨ ਇੱਕ ਦਰਜਨ ਐਫ ਆਈ ਆਰਸ ਹਨ। ਇਹ ਤੋਂ ਰਿਕਵਰੀ ਹੋਈ ਹੈ ਡਰੱਗ ਮਨੀ ਦੀ, ਇੱਕ ਹੋਰ ਗੱਡੀ ਦੀ, ਦੋ ਪਿਸਤੌਲਾਂ ਦੀ ਅਤੇ ਹੋਰ ਹੈਰੋਇਨ ਦੀ। ਇਹ ਆਪਣਾ ਜੇਲ੍ਹ ਵਿੱਚ ਹੀ ਬੈਠੇ ਕੰਮ ਚਲਾ ਰਿਹਾ ਸੀ ਤੇ ਇਹਦਾ ਜਿਹੜਾ ਬਾਹਰ ਕਰਿੰਦਾ ਕੰਮ ਕਰਦਾ ਸੀਗਾ ਅ, ਹਰਸ਼ਦੀਪ, ਜਿਹੜਾ ਕਿ ਸਮਰਾਲੇ ਥਾਣੇ ਦਾ ਰਹਿਣ ਵਾਲਾ ਹੈਗਾ, ਬਾਈ ਸਾਲਾਂ ਦਾ, ਇਹ ਦੋਨਾਂ ਨੂੰ ਹੀ ਕਾਬੂ ਕੀਤਾ ਗਿਆ ਹੈ। ਨਾਲ ਜਿਹੜੀ ਡਰੱਗ ਮਨੀ ਸੀ, ਇਹਦੀ ਅ, ਮਾਤਾ ਹੈਗੀ ਹੈ ਘਰੇ, ਜਿਹਨੂੰ ਇਹ ਡਰੱਗ ਮਨੀ ਜਮ੍ਹਾਂ ਕਰਦੇ ਸੀਗੇ, ਇਹਦੀ ਮਾਤਾ ਤੋਂ ਵੀ ਇਹ ਡਰੱਗ ਮਨੀ ਅਸੀਂ ਸਕਸੈਸਫੁਲੀ ਰਿਕਵਰ ਕਰ ਪਾਏ ਹਾਂ। ਨਾਲ ਹੀ ਅ, ਇਹਦੇ ਵਿੱਚ ਜਿਹੜਾ ਇਹ ਫੋਨ ਇਸਤੇਮਾਲ ਕਰਦਾ ਸੀ ਜੇਲ੍ਹ ਵਿਖੇ, ਇਹ ਵੀ ਸਕਸੈਸਫੁਲੀ ਰਿਕਵਰ ਹੋ ਪਾਇਆ ਹੈ, ਜਿਹਦੀ ਅੱਗੇ ਅ, ਜਾਂਚ ਜਾਰੀ ਹੈ ਤਾਂ ਕਿ ਇਹਦਾ ਹੋਰ ਜਿਹੜਾ ਨੈਟਵਰਕ ਹੈ, ਉਹਦਾ ਪਰਦਾਫਾਸ਼ ਕੀਤਾ ਜਾਵੇ।
ਅ, ਇੱਕ ਹੋਰ ਰਿਕਵਰੀ ਹੋਈ ਹੈ ਜਿਹਦੇ ਅੰਦਰ ਇੱਕ ਕਿਲੋ ਹੈਰੋਇਨ ਬਰਾਮਦ ਹੋਈ ਹੈ। ਇਸ ਲੜਕੇ ਦਾ ਨਾਮ ਹੈ ਗੁਰਮੀਤ, ਇਹ ਤੇਈ ਸਾਲਾਂ ਦਾ ਰਹਿਣ ਵਾਲਾ ਹੈ, ਸਿਟੀ ਫਾਜ਼ਿਲਕਾ ਦਾ ਪਿੱਛੋਂ ਦੀ, ਅਤੇ ਚੰਡੀਗੜ੍ਹ ਵਿਖੇ ਇੱਕ ਰੈਪੀਡੋ ਤੇ ਡਰਾਈਵਰ ਦਾ ਕੰਮ ਕਰਦਾ ਸੀ। ਇਹ ਵੀ ਪਿੱਛੋਂ ਦੀ ਅ, ਫਿਰੋਜ਼ਪੁਰ ਬਾਰਡਰ ਤੋਂ ਲੈ ਕੇ ਆਇਆ ਸੀ ਤੇ ਇਹਦਾ ਵੀ ਡੈਸਟੀਨੇਸ਼ਨ ਚੰਡੀਗੜ੍ਹ ਹੀ ਸੀ। ਇਹ ਪਹਿਲਾਂ ਨਸ਼ਾ ਪੱਤਾ ਕਰਨ ਦਾ ਆਦੀ ਸੀ, ਫਿਰ ਪੈਸਿਆਂ ਦੀ ਲੋੜ ਦੇ ਕਾਰਨ ਅ, ਇਹ ਬਾਅਦ 'ਚੋਂ ਕੋਰੀਅਰ ਬਣਿਆ। ਇਹਦੀ ਵੀ ਇਹਦੇ ਜਿਹੜਾ ਹੈਂਡਲਰ ਸੀ, ਉਹਨੇ ਤੀਹ ਹਜ਼ਾਰ ਅ, ਪ੍ਰਤੀ ਮਹੀਨੇ ਦੀ ਕਮਿਸ਼ਨ ਫਿਕਸ ਕੀਤਾ ਹੋਇਆ ਸੀ। ਇਹ ਤੇ ਵੀ ਸਾਡੀ ਅੱਗੇ ਜਾਂਚ ਜਾਰੀ ਹੈ। ਇਸ ਲਈ ਅ, ਸਾਰੇ ਬੈਕਵਰਡ ਫਾਰਵਰਡ ਲਿੰਕੇਜਸ, ਜਿਹੜਾ ਜੇਲ੍ਹ ਦਾ ਨੈਟਵਰਕ ਹੈ, ਫਾਈਨੈਂਸ਼ੀਅਲ ਨੈਟਵਰਕ ਹੈ ਆਦਿ, ਉਹਦਾ ਪਰਦਾਫਾਸ਼ ਕਰਨਾ ਇੱਕ ਸ਼ਲਾਘਾਯੋਗ ਕੰਮ ਹੈ। ਤੇ ਇਹ ਸਾਰੇ ਆਪਰੇਸ਼ਨ ਨੂੰ ਸੁਪਰਵਾਈਜ਼ ਤੇ ਪਲਾਨ ਕੀਤਾ ਹੈਗਾ ਐਸਪੀਡੀ ਪਵਨਜੀਤ ਜੀ ਨੇ, ਸਾਡੇ ਡੀਐਸਪੀਡੀ ਮੋਹਿਤ ਨੇ, ਸਾਡੇ ਜਿਹੜੇ ਸੀਆਈਏ ਇੰਚਾਰਜ ਨੇ ਐਸਆਈ ਨਰਪਿੰਦਰ, ਐਸਆਈ ਸੰਦੀਪ ਅਤੇ ਜਿਹੜੇ ਸਾਡੇ ਟੈਕਨੀਕਲ ਇੰਚਾਰਜ ਨੇ ਐਸਆਈ ਸਿਮਰਨ।
ਮੈਮ, ਜਿਹੜੇ ਚਾਰ ਸੌ ਚਾਰ ਕਿਲੋ ਵਾਲੀ ਹੈਰੋਇਨ ਨੌ ਜਿਹੜੇ ਕੀਤੇ ਨੇ, arrest ਨਹੀਂ ਹੋਈ, ਉਹਨਾਂ ਦੀ ਕੀ ਇਨਵੋਲਵਮੈਂਟ ਹੈ ਜੀ?
ਜੀ, ਜੀ। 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 ਉਹਨਾਂ ਦੀ ਸਾਰਿਆਂ ਦੇ ਫਾਰਵਰਡ ਲਿੰਕੇਜਸ ਨੇ। ਜਿਹੜਾ ਇਹ ਸਾਰਾ ਬਾਰਡਰ ਤੋਂ, ਜਲਾਲਾਬਾਦ, ਤਰਨਤਾਰਨ ਤੋਂ ਸਾਰਾ ਜਿਹੜਾ ਨਸ਼ਾ ਆਂਦਾ ਸੀਗਾ, ਉਹ ਸਾਰਾ ਪੰਜਾਬ ਵਿੱਚ, ਚੰਡੀਗੜ੍ਹ ਵਿੱਚ ਇਹਨਾਂ ਦੇ ਥਰੂ ਹੀ ਜਾਂਦਾ ਸੀ। ਇਹ ਸਾਰਾ ਨੈਟਵਰਕ ਦਾ ਪਾਰਟ ਨੇ।
ਬਾਰਡਰ ਪਾਰ ਵੀ ਲਿੰਕ ਹੋ ਸਕਦੇ ਨੇ?
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹਦੇ ਅੰਦਰ ਪ੍ਰਾਇਮਰੀ ਦੋਸ਼ੀ ਜਿਹੜਾ ਅਸੀਂ ਪਹਿਲਾਂ ਫੜਿਆ ਸੀਗਾ, ਉਹਦਾ ਜਿਹੜਾ ਹੈਂਡਲਰ ਹੈ ਉਹ ਵੀ ਫੋਰਨ ਹੈਂਡਲਰ ਹੈ ਤੇ ਜਿਹੜੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ, ਉਹਦੇ ਵਿੱਚ ਇਹ ਕਹਿੰਦਾ ਹੈਗਾ ਕਿ ਇਹ ਪੁਰਤਗਾਲ ਬੇਸਡ ਹੈ ਤੇ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਇੱਕ ਕੈਦੀ ਹੁੰਦਾ ਸੀ, ਜਿਹਤੋਂ ਇਹਦਾ ਅ, ਉੱਥੋਂ ਦੀ ਨੈਟਵਰਕ ਚੱਲਿਆ ਹੈ।
ਜਿਹੜਾ ਅਸਲਾ ਫੜਿਆ ਗਿਆ, ਇਹ ਦੇਸੀ ਹੈ ਜਾਂ ਕੋਈ ਲਾਇਸੈਂਸੀ ਅਸਲਾ?
ਨਹੀਂ ਜੀ, ਇਹ ਕੰਟਰੀ ਮੇਡ ਪਿਸਟਲ ਹੈਗਾ, ਅਨਲਾਇਸੈਂਸਡ ਹੈਗਾ।
ਟੋਟਲ ਮੈਂਬਰ ਉੱਨੀ ਨੇ ਜੀ ਜਿਹੜੇ ਦੋਸ਼ੀ ਨੇ, ਉਹਨਾਂ ਚੋਂ ਦਸ ਅਰੈਸਟ ਹੋਏ ਨੇ ਹੁਣ ਤੱਕ?
ਜੀ।
ਇੱਕ ਜਿਹੜੀ ਮਹਿਲਾ ਜਿਹੜੀ ਸੀ, ਉਹਨੂੰ ਤੁਸੀਂ ਅਰੈਸਟ ਕੀਤਾ?
ਨਹੀਂ, ਉਹ ਉਹਦੀ ਮਾਂ ਸੀਗੀ। ਉਹਦੀ ਮਾਂ ਨੂੰ ਪਤਾ ਨਹੀਂ ਸੀ ਕਿ ਕੀ ਹੈ ਕੀ ਨਹੀਂ। ਉਹ ਤੋਂ ਸਿਰਫ ਡਰੱਗ ਮਨੀ ਦੀ ਬਰਾਮਦਗੀ ਕਰਾਈ ਹੈ। ਡਰੱਗ ਮਨੀ ਇਹ ਸੁਨੀਲ ਏਲੀਆਸ ਬੱਚੀ ਦੀ ਸੀ, ਜਿਹੜਾ ਕਿ ਇਸ ਵੇਲੇ ਜੇਲ੍ਹ ਵਿੱਚ ਹੈ।
ਮੈਮ, ਜਿਵੇਂ ਉੱਨੀ ਵੀਹ ਵੀਹ ਸਾਲ ਬਾਈ ਸਾਲ ਦੇ ਅਹ ਕਿਆ ਕੋਈ ਸਟੂਡੈਂਟ ਵੀ ਹੈਗੇ ਕਿ ਲੱਗਦਾ ਕੋਈ ਟਾਰਗੇਟ ਸਟੂਡੈਂਟ ਤਾਂ ਨਹੀਂ ਇਹਦੇ ਅੱਗੇ ਕੁਝ ਐਵੇਂ ਸਾਹਮਣੇ?
ਜੀ। ਉਹ ਹੋ ਸਕਦਾ ਹੈਗਾ ਕਿ ਪੈਡਲਰ ਸਟੂਡੈਂਟਸ ਹੋਣ, ਪਰ ਜਿਹੜੀ ਇਹਨਾਂ ਦੀ ਗ੍ਰੈਜੂਏਸ਼ਨ ਹੈ, ਜਿਵੇਂ ਕਿ ਜਿਹੜੇ ਸਾਡੇ ਅ, ਪਹਿਲੇ ਦੋਸ਼ੀ ਜਿਹੜੇ ਕਾਬੂ ਕੀਤੇ ਗਏ ਸੀ, ਜਸ਼ਨ ਅਤੇ ਅੰਗਰੇਜ਼, ਜਿਹੜਾ ਜਸ਼ਨ ਹੈ ਇਹ ਬੀਏ ਪਾਸ ਹੈ, ਜਿਹੜਾ ਅੰਗਰੇਜ਼ ਹੈ ਇਹ ਪਲੱਸ ਟੂ ਫੇਲ ਹੈ। ਇਹ ਛੋਟੇ-ਮੋਟੇ ਕੰਮ ਕਰਦੇ ਸੀ, ਕੋਈ ਲੱਕੜ ਦਾ ਕੰਮ ਕਰਦਾ ਸੀ, ਕੋਈ ਪੇਂਟ ਦਾ ਕੰਮ, ਕੋਈ ਹੋਰ ਫੈਕਟਰੀ ਵਿੱਚ ਕੰਮ ਕਰਦਾ ਸੀ।
ਮੈਮ, ਜਿਹੜਾ ਵਿੱਕੀ ਮਰਾਡੋ, ਉਹਦੇ ਖਿਲਾਫ ਕਾਠਗੜ੍ਹ ਦੇ ਵਿੱਚ ਧਮਾਕਾ ਖੇਜ਼ ਸਮੱਗਰੀ ਬਰਾਮਦ ਦਾ ਵੀ ਕੇਸ ਦਰਜ ਹੋਇਆ।
ਜੀ, ਜੀ। ਹਾਂਜੀ, ਜੀ।
ਕਿਸੇ ਟੈਰਰਿਜ਼ਮ ਨਾਲ ਵੀ ਕੋਈ ਲਿੰਕ?
ਦੇਖੋ ਜੀ, ਜਿਹੜਾ ਇਸ ਕੇਸ ਦੇ ਤਫਤੀਸ਼ ਦੇ ਕੋਲ ਹੈਗਾ, ਪੰਜਾਬ ਪੁਲਿਸ ਇਹਦੀ ਇਸ ਵੇਲੇ ਤਫਤੀਸ਼ ਨਹੀਂ ਕਰ ਰਹੀ।
ਮੈਡਮ, ਕੋਈ ਵੱਡੇ ਮਗਰਮੱਛ ਵੀ ਫੜੇ ਜਾਣਗੇ?
ਜੀ ਬਿਲਕੁਲ, ਇਹ ਸਾਰੇ ਅ, ਵੱਡੇ ਮਗਰਮੱਛੀ ਸੀ। ਇਹ ਡਾਇਰੈਕਟਲੀ ਫਰਸਟ ਲੈਵਲ ਲਿੰਕੇਜ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਬਾਰਡਰ ਤੋਂ ਲੈ ਕੇ ਆਂਦੇ ਸੀਗੇ। ਇਹਨਾਂ ਦਾ ਜਿਹੜਾ ਫੋਰਨ ਹੈਂਡਲਰ ਹੈ, ਇਹ ਇਹਨਾਂ ਨੂੰ ਇਨ ਟੱਚ ਕਰਾਂਦਾ ਸੀਗਾ ਤੇ ਉੱਥੋਂ ਦੀ ਚੱਕ ਕੇ ਅੱਗੇ ਪੂਰੇ ਪੰਜਾਬ, ਪੂਰੇ ਚੰਡੀਗੜ੍ਹ ਤੱਕ ਇਹਨਾਂ ਦਾ ਨੈਟਵਰਕ ਫੈਲਿਆ ਹੋਇਆ ਸੀ।
ਜਿਹੜਾ ਫੋਰਨਰ ਆ, ਉਹ, ਅਹ, ਪਾਕਿਸਤਾਨ ਦੇ ਜਾਂ ਕਿਸੇ ਹੋਰ ਕੰਟਰੀ?
ਜਿਹੜਾ ਇਹਦੀ ਰਿਕਵਰੀ ਇਹ ਲੈ ਕੇ ਆਂਦੇ ਸੀ ਤਰਨਤਾਰਨ ਤੇ ਜਲਾਲਾਬਾਦ ਤੋਂ ਅਹ, ਚੱਕ ਕੇ ਲੈ ਕੇ ਆਂਦੇ ਸੀ ਕਨਸਾਈਨਮੈਂਟ, ਪਰ ਇਹਦੇ ਕਹਿਣ ਮੁਤਾਬਕ ਜਿਹੜਾ ਇਹਦਾ ਫੋਰਨ ਹੈਂਡਲਰ ਹੈ, ਉਹ ਪੁਰਤਗਾਲ ਬੇਸਡ ਹੈ।
ਪੁਰਤਗਾਲ।
ਜੀ।
ਹਾਂਜੀ, ਕੋਈ ਪੋਲੀਟੀਕਲ ਬੈਕਗ੍ਰਾਉਂਡ ਕੋਈ ਜੈਕ ਕੋਈ ਨਾ?
ਨਹੀਂ ਜੀ, ਅਜੇ ਤੱਕ ਇਹ ਕੋਈ ਗੱਲ ਸਾਹਮਣੇ ਨਹੀਂ ਆਈ।
Thank you, thank you.
ਧੰਨਵਾਦ।